ਅੱਜ ਰਖੜੀ ਦੇ ਸ਼ੁਭ ਦਿਹਾੜੇ ਉਤੇ ਕੇਂਦਰੀ ਮਾਡਰਨ ਜੇਲ੍ਹ ਫਰੀਦਕੋਟ ਵੱਲੋਂ ਪੰਜਾਬ ਸਰਕਾਰ ਅਤੇ ਜੇਲ੍ਹ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਉਪਰਾਲਾ ਕਰ ਜੇਲ੍ਹ ਦੇ ਵਿੱਚ ਬੰਦ ਕੈਦੀਆਂ ਅਤੇ ਹਵਲਾਤਿਆਂ ਨੂੰ ਮਿਲਾਉਣ ਅਤੇ ਰਖੜੀ ਬੰਨਣ ਦੇ ਲਈ ਵਿਸ਼ੇਸ਼ ਮਾਹੌਲ ਦਾ ਪ੍ਰਬੰਧ ਕੀਤਾ ਗਿਆ ਜਿਸ ਤਹਿਤ ਸੈਂਕੜੇ ਭੈਣਾਂ ਨੇ ਜੇਲ੍ਹ ਅੰਦਰ ਆਪਣੇ ਭਰਾਵਾਂ ਨੂੰ ਫੇਸ ਟੂ ਫੇਸ ਮਿਲ ਕੇ ਰਖੜੀ ਬੰਨੀ ਅਤੇ ਉਹਨਾਂ ਨਾਲ ਦੁੱਖ ਸੁੱਖਾਂ ਸਾਂਝਾ ਕੀਤਾ ਇਸ ਮੌਕੇ ਕੁਝ ਭੈਣਾਂ ਆਪਣੇ ਵੀਰਾਂ ਨੂੰ ਲੰਬੇ ਸਮੇਂ ਬਾਅਦ ਇਸ ਤਰ੍ਹਾਂ ਖੁੱਲੇ ਵਾਤਾਵਰਨ ਵਿੱਚ ਮਿਲ ਕੇ ਭਾਵੁਕ ਵੀ ਹੁੰਦੀਆਂ ਦਿਖਾਈ ਦਿੱਤੀਆਂ ਅਤੇ ਜੇਲ੍ਹ ਪ੍ਰਸ਼ਾਸਨ ਦਾ ਦਿলো ਧੰਨਵਾਦ ਕਰਦੀਆਂ ਨਜ਼ਰ ਆਈਆਂ ਇਸ ਮੌਕੇ ਆਪਣੇ ਵੀਰਾਂ ਨੂੰ ਮਿਲਣ ਆਈਆਂ ਭੈਣਾਂ ਨੇ ਆਖਿਆ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਅੱਜ ਉਹ ਕਾਫੀ ਲੰਮੇ ਸਮੇਂ ਬਾਅਦ ਜੇਲ੍ਹਾਂ ਵਿੱਚ ਬੰਦ ਆਪਣੇ ਭਰਾਵਾਂ ਨੂੰ ਮਿਲ ਕੇ ਖੁਸ਼ਾਂ। ਉਹਨਾਂ ਨੇ ਆਖਿਆ ਕਿ ਭਾਵੇਂ ਸਮੇਂ-ਸਮੇਂ ਤੇ ਮੁਲਾਕਾਤ ਹੁੰਦੀ ਰਹਿੰਦੀ ਹੈ ਪਰ ਇਸ ਤਰ੍ਹਾਂ ਆਪਣੇ ਭਰਾਵਾਂ ਨੂੰ ਖੁੱਲੇ ਵਾਤਾਵਰਨ ਵਿੱਚ ਗੱਲیں ਮਿਲ ਕੇ ਸਕੂਨ ਮਿਲਿਆ। ਉਹਨਾਂ ਨੇ ਇਹਨਾਂ ਪ੍ਰਬੰਧਾਂ ਲਈ ਜੇਲ੍ਹ ਪ੍ਰਸ਼ਾਸਨ ਦਾ ਧੰਨਵਾਦ ਕੀਤਾ। ਇਸ ਮੌਕੇ ਜਾਣਕਾਰੀ ਦਿੰਦੇ ਹਾਂ ਕੇਂਦਰੀ ਮਾਡਰਨ ਜੇਲ੍ਹ ਫਰੀਦਕੋਟ ਦੇ ਸੁਪਰਡੈਂਟ ਇਕਬਾਲ ਸਿੰਘ ਢਾਲੀਵਾਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਆਖਿਆ ਤੁਸੀਂ ਜ਼ਰੂਰ ਸੁਣੋ। ਅੱਜ ਸੈਂਟਰਲ ਜੇਲ੍ਹ ਫਰੀਦਕੋਟ ਦੇ ਅੰਦਰ ਰਖੜੀ ਦੇ ਤਿਉਹਾਰ ਨੂੰ ਧਿਆਨ ਵਿੱਚ ਰੱਖਦੇ ਹੋਏ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤੇ ਗਏ ਹਨ ਇਨ੍ਹਾਂ ਪ੍ਰਬੰਧਾਂ ਦੇ ਸਬੰਧ ਵਿੱਚ ਸਾਨੂੰ ਪੰਜਾਬ ਸਰਕਾਰ ਦੇ ਵੱਲੋਂ ਜੇਲ੍ਹ ਮਿਨਿਸਟਰ ਸਾਹਿਬਾਨ ਜੀ ਦੇ ਵੱਲੋਂ ਸਾਡੇ ਪ੍ਰਿੰਸੀਪਲ ਸੈਕਟਰੀ ਜੇਲਸ ਭਾਵਨਾਗਰ ਮੈਮ ਦੇ ਵੱਲੋਂ ਔਰ ਐਡੀਸ਼ਨਲ ਡਾਇਰੈਕਟਰ ਜਨਰਲ ਪ੍ਰਿਜ਼ਨਸ ਸ਼੍ਰੀ ਅਰੁਣਪਾਲ ਆਈ ਪੀ ਐਸ ਸਹਾਬ ਦੇ ਵੱਲੋਂ ਵਿਸ਼ੇਸ਼ ਤੌਰ ਤੇ ਡਾਇਰੈਕਸ਼ਨਸ ਆਈਆਂ ਨੇ ਉਹਨਾਂ ਡਾਇਰੈਕਸ਼ਨਸ ਦੇ ਮੱਦੇਨਜ਼ਰ ਅਸੀਂ ਡਿਊਟੀ ਦੇ ਅੰਦਰ ਵਿਸ਼ੇਸ਼ ਪ੍ਰਬੰਧ ਕੀਤੇ ਗਏ ਜਿੱਥੇ ਕਿ ਸਾਰੂ ਜੋ ਭੈਣਾ ਆ ਰਹੀਆਂ ਨੇ ਬੰਦਿਆਂ ਦੀਆਂ ਉਹਨਾਂ ਨੂੰ ਬਾਹਰਲੇ ਗੇਟ ਦੇ ਉੱਤੇ ਕੋਈ ਸੁਲੱਸਿਆ ਪੇਸ਼ ਨਾ ਹੋਵੇ ਉੱਥੇ ਅਸੀਂ ਸਪੈਸ਼ਲ ਟੈਂਟ ਦਾ ਪ੍ਰਬੰਧ ਕੀਤਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਜਦ ਤੱਕ ਉਹਨਾਂ ਦੀ ਰਜਿਸਟ੍ਰੇਸ਼ਨ ਹੁੰਦੀ ਹੈ ਉਹਨਾਂ ਨੂੰ ਧੁੱਪ ਤੋਂ ਬਰਸਾਤ ਤੋਂ ਗਰਮੀ ਤੋਂ ਬਚਾਉਣ ਲਈ ਟੈਂਟ ਲਗਾਏ ਗਏ ਹਨ ਉਸ ਤੋਂ ਬਾਅਦ ਉਹ ਆਪਣੀ ਰਜਿਸਟ੍ਰੇਸ਼ਨ ਕਰਾਉਣਗੇ ਪ੍ਰੋਪਰ অথেন্টিਕੇਸ਼ਨ ਹੋਏਗੀ ਐਸ ਪਰ ਰਿਕਾਰਡ ਕੀ ਉਹਨਾਂ ਦੀ ਉਹ ਸਿਸਟਰ ਹੈ ਉਸ ਦੇ ਨਾਲ ਅਸੀਂ ਬੱਚਿਆਂ ਨੂੰ ਵੀ ਅਲਾਉ ਕੀਤਾ ਹੈ ਛੋਟੇ ਬੱਚੇ ਨਾਲ ਕੋਈ ਆਏ ਹੈ ਰਜਿਸਟ੍ਰੇਸ਼ਨ ਦੇ ਉਪਰੰਤ ਅਸੀ ਲੋ ਨੂੰ ਡਿਊਟੀ ਦੇ ਅੰਦਰ ਅੱਜ ਬੰਦੀ ਆਪਣੀਆਂ ਭੈਣਾਂ ਨੂੰ ਫੇਸ ਟੂ ਫੇਸ ਮਿਲ ਸਕਦੇ ਆ ਬੈਠ ਕੇ ਡਿਊਟੀ ਦੇ ਅੰਦਰ ਆਰਾਮ ਨਾਲ ਉਹ ਰਖੜੀ ਵੰਡ ਸਕਦੇ ਆ ਇਹ ਵਿਸ਼ੇਸ਼ ਉਪਰਾਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੀਤਾ ਗਿਆ ਜਿੱਥੇ ਰਖੜੀ ਦੇ ਤਿਉਹਾਰ ਨੂੰ ਅਸੀਂ ਲੋਕ ਰੱਖਦੇ ਹੈ ਉਹਦੇ ਨਾਲ ਨਾਲ ਇੱਕ ਮੈਸੇਜ ਇਹ ਵੀ ਬੰਦੀ ਵੀਰਾਂ ਨੂੰ ਦਿੱਤਾ ਜਾਂਦਾ ਹੈ ਕਿ ਜੇ ਤੁਸੀਂ ਆਪਣਾ ਗੁੱਡ ਕੰਡਕਕਟਰ ਰੱਖੋਗੇ ਜੇਲ੍ਹ ਦੇ ਅੰਦਰ ਵਿਵਹਾਰ ਅੱਛਾ ਰੱਖੋਗੇ ਤਾਂ ਪ੍ਰਸ਼ਾਸਨ ਤੁਹਾਡੇ ਲਈ ਤੁਹਾਡੇ ਵੈਲਫੇਅਰ ਲਈ ਤੁਹਾਡੇ ਫੈਮਿਲੀ ਦੇ ਵੈਲਫੇਅਰ ਲਈ ਤੁਹਾਨੂੰ ਆਪਣੇ ਪਰਿਵਾਰ ਨਾਲ ਮਿਲਾਉਣ ਲਈ ਹਮੇਸ਼ਾ ਹੀ ਤਤਪਰ ਰਹੇਗਾ ਔਰ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਹਿਵਾਂਗੇ ਕਿ ਅੱਜ ਦੇ ਤਿਉਹਾਰ ਦੀ ਤਰ੍ਹਾਂ ਬਾਕੀ ਤਿਉਹਾਰਾਂ ਦੇ ਉੱਤੇ ਵੀ ਬੰਦੀਆਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਨਾਲ ਮਿਲਾਇਆ ਜਾਵੇ ਜਿੱਥੋਂ ਤੱਕ ਰਕਤੀ ਦਾ ਤਿਉਹਾਰ ਅੱਜ ਦੀ ਗੱਲ ਹੈ ਬੰਦੀ ਕਾਫੀ ਖੁਸ਼ ਮਹਿਸੂਸ ਕਰ ਰਹੇ ਨੇ ਭੈਣ ਭਰਾ ਦਾ ਰਿਸ਼ਤਾ ਇੱਕ ਐਸਾ ਰਿਸ਼ਤਾ ਹੁੰਦਾ ਹੈ ਕਿ ਜਿਸ ਵਿੱਚ ਕਦੇ ਇੱਕ ਨਹੀਂ ਆਉਂਦਾਗਾ ਔਰ ਭਰਾ ਤੋਂ ਜੇਕਰ ਕੋਈ ਗਲਤੀ ਹੋਈ ਹੈ ਉਹ ਅੰਦਰ ਹੈ ਤਾਂ ਉਸ ਦੀ ਭੈਣ ਦਾ ਕੋਈ ਕਸੂਰ ਨਹੀਂ ਹੈ ਉਹਦੇ ਚਾ ਉਮੇ ਦੇ ਉਮੇ ਪੂਰੇ ਹੋਣੇ ਚਾਹੀਦੇ ਆ ਇਹ ਸਰਕਾਰ ਨੇ ਇਸ ਚੀਜ਼ ਨੂੰ ਮਹਿਸੂਸ ਕਰਦੇ ਹੋਇਆ ਸਾਨੂੰ ਇਹ ਅੱਜ ਜਿਹੜੀਆਂ ਹਦਾਇਤਾਂ ਕੀਤੀਆਂ ਜੇ ਭੈਣ ਤੇ ਭਰਾ ਦਾ ਜੋ ਰਿਸ਼ਤਾ ਹੈ ਉਹ ਹਮੇਸ਼ਾ ਮਜ਼ਬੂਤ ਰਹੇ ਔਰ ਬੰਦੀ ਆਪਣੀ ਆਪਣੇ ਘਰਾਂ ਨੂੰ ਮਿਲ ਸਕੇ ਸਰ ਕਿੰਨੀ ਗੱਲ ਦੀ ਹੈ ਇਹ ਸ਼ਬਦ ਆ ਇਸ ਵਕਤ ਸਾਡੇ ਕੋਲੇ ਜੇਲ੍ਹ ਦੇ ਅੰਦਰ ਕਰੀਬ 3200 ਤੋਂ 3300 ਦੇ ਵਿੱਚ ਪੋਪੂਲੇਸ਼ਨ ਵੇਰੀ ਕਰਦੀ ਰਹਿੰਦੀ ਹੈ ਸੋ ਕੈਪੈਸਿਟੀ ਤਾਂ ਜੇਲ੍ਹ ਦੀ ਸਾਡੀ ਥੋੜੀ ਹੈ ਲੇਕਿਨ ਕਿਉਂਕਿ ਡਰਗ ਦੀ ਐਡਿਕਸ਼ਨ ਦੇ ਖਿਲਾਫ ਜੋ ਮੁਹਿੰਮ ਚੱਲੀ ਸੀ ਉਸ ਦੇ ਤਹਿਤ ਕਾਫੀ ਐਨਡੀਪੀਐਸ ਦੇ ਬੰਦੇ ਅੰਦਰ ਆਏ ਹੈ ਬਟ ਵੀ ਆਰ ਕੇਟਰੀਂਗ ਟੂ ਅਸੀਂ ਜੋ ਵੀ ਸਾਡੇ ਕੋਲ ਪਾਪੂਲੇਸ਼ਨ ਹੈ ਅਸੀਂ ਉਹਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਵੀ ਸਾਡੇ ਕੋਲ ਸੰਸਾਧਨ ਹੈ ਉਹਦੇ ਚਸੇ ਨੂੰ ਅੱਛੇ ਤਰੀਕੇ ਨਾਲ ਮੈਨੇਜ ਕਰੀਏ ਅਸੀਂ ਐਕਸਪੈਕਟ ਦੇਖੋ ਜੀ ਸਾਡੇ ਵੱਲੋਂ ਤਾਂ ਖੁੱਲਾ ਸੱਦਾ ਹੈਗਾ ਜਿੰਨੀਆਂ ਵੀ ਭੈਣਾਂ ਆਪਣੇ ਭਰਾਵਾਂ ਨੂੰ ਅੱਜ ਮਿਲਣਾ ਚਾਹੁੰਦੀਆਂ ਨੇ ਸਾਡੇ ਵੱਲੋਂ ਓਪਨ ਹੈ ਜਿੰਨੇ ਵੀ ਆਉਣਗੇ ਚਾਹੇ ਅਸੀਂ ਸ਼ਾਮ ਨੂੰ ਲੇਟ ਹੋ ਜਾਈਏ ਅਸੀਂ ਹਰ ਆਈ ਸਾਡੇ ਦਰ ਤੇ ਜੋ ਇੱਕ ਭੈਣ ਚੱਲ ਕੇ ਪਹੁੰਚੇਗੀ ਜੇਲ੍ਹ ਦੇ ਉਹਦੀ ਮੁਲਾਕਾਤ ਕਰਵਾਉਣ ਉਪਰੰਤ ਹੀ ਉਹਨੂੰ ਵਾਪਸ ਭੇਜਾਂਗੇ ਲੇਕਿਨ ਔਨ ਐਨ ਐਵਰੇਜ ਜਿਹੜਾ ਆਇਆ ਸਾਡੀਆਂ ਅਨਸੋ ਦੇ ਕਰੀਬ 600 ਦੇ ਕਰੀਬ ਮੁਲਾਕਾਤਾਂ ਹੋ ਜਾਂਦੇ ਹਨ ਹਾਂ ਦੇਖੋ ਇਨਸਟ੍ਰਕਸ਼ਨ ਸਿਰਫ ਇਹੀ ਲੈ ਕੇ ਕੋਈ ਵਰਜਿਤ ਵਸਤੂ ਨਾ ਲੈ ਕੇ ਆਉਣ ਕੋਈ ਰਿਲੇਸ਼ਨਸ਼ਿਪ ਦਾ ਝੂਠ ਦਾ ਬੋਲ ਕੇ ਆਉਣ ਅਸਲ ਚ ਭੈਣ ਹੈ ਤਾਂ ਉਹ ਭੈਣ ਹੀ ਆਵੇ ਕਈ ਵਾਰ ਕੋਈ ਇੱਕਾ ਦੋ ਕਨਸਟੈਂਸਸ ਹੋ ਜਾਂਦੇ ਆ ਕਿਉਂਕਿ ਫੀਮੇਲ ਭੈਣ ਦਾ ਕਹਿ ਕੇ ਮਿਲਣ ਦੀ ਕੋਸ਼ਿਸ਼ ਕਰਦੀ ਹੈ ਉਸ ਡਾਕੂਮੈਂਟੇਸ਼ਨ ਵੈਰੀਫਾਈ ਕਰ ਰਹੇ ਹੈ ਜੀ ਜਿਹੜੀਆਂ ਮਹਿਲਾਵਾਂ ਸਾਡੇ ਕੋਲ ਅੰਦਰ ਬੰਦ ਨੇ ਉਹਨਾਂ ਨੂੰ ਬੁਲਾਉਣ ਦੇ ਲਈ ਉਹਨਾਂ ਦੇ ਬ੍ਰਦਰ ਬਾਹਰੋਂ ਆਉਣਗੇ ਤਾਂ ਅਸੀਂ ਉਹਨਾਂ ਨੂੰ ਵੀ ਇੱਕ ਵੱਖਰਾ ਸਲੋਟ ਦੇਵਾਂਗੇ ਵਿੱਚ ਦੀ ਔਰ ਉਹਨਾਂ ਨੂੰ ਵੀ ਮਿਲਾਇਆ ਜਾਏਗਾ ਨਹੀਂ ਅਸੀਂ ਮਠਾਈ ਇੱਥੇ ਪ੍ਰਬੰਧ ਕੀਤਾ ਹੈਗਾ ਜੀ ਜੇਲ ਪ੍ਰਸ਼ਾਸਨ ਦੇ ਵੱਲੋਂ ਲੋਕਲ ਮਾਰਕੀਟ ਚੋਂ ਪਰਚੇਸ ਕਰਕੇ ਜੋ ਮਾਰਕੀਟ ਦੇ ਵਿੱਚ ਰੇਟ ਆ ਉਸੇ ਰੇਟ ਦੇ ਉੱਤੇ ਅਸੀਂ ਇੱਥੋਂ ਮੁਹੱਈਆ ਕਰਵਾ ਰਹੇ ਹਾਂ ਉਹਦਾ ਕਾਰਨ ਇਹ ਹੈ ਕਿ ਜੇ ਬਾਹਰੋਂ ਮਠਾਈ ਆਉਂਦੀ ਤਾਂ ਕੋਈ ਸ਼ਰਾਬ ਤੇ ਅੰਸਰ ਫਰੋਸ ਦੇ ਵਿੱਚ ਕੋਈ ਨਾ ਕੋਈ ਨਸ਼ਾ ਜਾਂ ਕੋਈ ਮਿਲਾਵਟ ਕਰਕੇ ਲਿਆਉਂਦੇ ਨੇ ਉਹ ਜੋ ਕਿ ਫਿਰ ਜੇਲ ਦੇ এনਵਾਇਰਨਮੈਂਟ ਲਈ ਹਾਨੀਕਾਰਕ ਰਹਿ ਜਾਂਦਾ ਉਹ ਵੈਸੇ ਤਾਂ 5 ਵਜੇ ਤੱਕ ਹੁੰਦਾ ਜੀ ਬਟ ਅੱਜ ਸਪੈਸ਼ਲ ਡੇ ਹੈ ਵੀ ਆਰ ਆਲ ਆਰ ਸਾਡੀ ਸਾਰੀ ਟੀਮ ਇੱਥੇ ਹੈ ਕਿ ਹਰ ਆਈ ਪੈਨ ਸੈਟੀਸਫਾਈ ਹੋ ਕੇ ਆਪਦੇ ਬ੍ਰਦਰ ਨੂੰ ਰਕਤੀ ਬਨ ਕੇ ਨਹੀਂ ਚਲੀ ਜਾਂਦੀ ਵੀ ਆਰ ਆਉਟ ਦੀ ਜੋਬ ਹਾਂਜੀ ਮੇਰਾ ਨਾਮ ਗੁਪਤਪੁਰ ਹੈ ਹਾਂਜੀ ਮੇਰੇ ਪਣਾ ਬੇਕੂਲੀ ਰੈਡਵਾਲੀ ਹਾਂ ਮੇਰੇ ਬ੍ਰਦਰ ਇਤਿਫਿਲ ਜੇਲ੍ਹ ਵਿੱਚ ਹਨ ਹਾਂਜੀ ਅਸੀਂ ਇਹਨਾਂ ਦੇ ਰਕਤੀ ਬਨਣ ਆਏ ਆ ਸਾਨੂੰ ਪ੍ਰਸ਼ਾਸਨ ਨੇ ਵਧੀਆ ਮੌਕਾ ਦਿੱਤਾ ਵਾ ਸਾਨੂੰ ਉਹ ਸਿਸਟਰ ਹੈ ਜੀ ਸਾਨੂੰ ਅੰਦਰ ਐਂਟਰ ਵਧੀਆ ਦਿੱਤਾ ਵਾ ਸਾਡੀ ਗੱਲਬਾਤ ਸੁਣੀ ਗਈ ਹੈ ਪੂਰੀ ਹਾਂਜੀ ਅਸੀਂ ਆਪਣੇ ਭਰਾ ਦੀ ਰਕਤੀ ਬਨ ਚੁੱਕੀਆਂ ਹਾਂ ਹਾਂਜੀ ਸਾਨੂੰ ਅਰੇਂਜਮੈਂਟ ਕੀਤਾ ਜੀ ਬਹੁਤ ਵਧੀਆ ਬਹੁਤ ਵਧੀਆ ਸਰ ਹਾਂਜੀ ਸਾਨੂੰ ਬਹੁਤ ਖੁਸ਼ੀ ਆ ਆਪਦੇ ਭਰਾ ਨੂੰ ਮਿਲ ਕੇ ਸਾਡੇ ਭਰਾ ਨੂੰ ਜਲਦੀ ਤੋਂ ਜਲਦੀ ਬਾਹਰ ਕੀਤਾ ਜਾਵੇ ਹੈ ਹੀ ਵਗੈਰਾ ਤੁਹਾਨੂੰ ਹਾਂਜੀ ਹਾਂਜੀ ਵਧੀਆ ਕਿੰਨੇ ਦਿਨ ਬਾਅਦ ਦਿੱਤਾ ਪੁਲੀਟਿਕ ਲਈ ਹਾਂਜੀ ਸਾਨੂੰ ਕੰਨਮਨਤ ਹੋ ਗਿਆ ਹਾਂਜੀ ਪਰ ਸਾਨੂੰ ਬਹੁਤ ਸਕੂਨ ਹੋਇਆ ਆ ਆਪਦੇ ਭਰਾ ਨੂੰ ਜੱਫੀ ਪਾ ਕੇ ਮਿਲਣ ਦਾ ਠੀਕ ਆ ਮੈਨੂੰ ਇਹ ਵੀ ਲੱਗਾ ਵੀ ਮੈਂ ਆਪਦੇ ਭਰਾ ਨੂੰ ਇੰਦਾ ਮਿਲਦੇ ਜਿਵੇਂ ਮੇਰਾ ਪੁੱਤ ਹੋਵੇ ਸਾਡੇ ਤੋਂ ਜਮਾ ਛੋਟਾ ਹਾਂਜੀ ਹਾਂਜੀ ਠੀਕ ਆ ਬਹੁਤ ਮਿਹਰਬਾਨੀ ਬਹੁਤ ਵਧੀਆ ਇਹਨਾਂ ਨੇ ਅੱਲਾ ਕੀਤਾ ਜੀ ਆ ਸਾਡੇ ਕੈਦੀਆਂ ਭਰਾਵਾਂ ਵਰਤੇ ਸਾਰਿਆਂ ਨੂੰ ਮਿਲਾਇਆ ਗਏ ਹੈ ਬਹੁਤ ਵਧੀਆ ਜੀ ਨਹੀਂ ਕੋਈ ਪ੍ਰੈਸ਼ਰ ਨਹੀਂ ਬਹੁਤ ਵਧੀਆ ਸੁਮੇਰਨ ਸਾਹਿਬ ਦਾ ਬੜਾ ਧੰਨਵਾਦ ਜੀ ਇਹਨਾਂ ਨੂੰ ਸਾਨੂੰ ਇਹਨਾਂ ਮੌਕੇ ਦਿੱਤੇ ਵੇ